ਤੀਜ ਦਾ ਤਿਉਹਾਰ ਕੁੜੀਆਂ ਦਾ ਤਿਉਹਾਰ ਮਨਾਇਆ ਜਾਂਦਾ ਹੈ। ਇਹ ਪੰਜਾਬੀ ਸੱਭਿਆਚਾਰ ਦਾ ਫੋਕ, ਜਿੱਦਾਂ ਕਿ ਇਹਦੇ ਵਿੱਚ ਸਾਰੇ ਫੋਕ ਪਰਫਾਰਮੈਂਸਿਸ ਹੁੰਦੀਆਂ ਨੇ, ਜਿਵੇਂ ਗਿੱਧਾ, ਭੰਗੜਾ, ਲੁੱਡੀ, ਸਾਰਾ ਕੁਝ ਕੀਤਾ ਜਾਂਦਾ ਹੈ। ਵਿਹੜਾ ਮੱਚਣ ਲਾ ਦੋ ਨੀ ਬੰਬੂਕੇ, ਵਿਹੜਾ ਮੱਚਣ ਲਾ ਦੋ ਨੀ ਬੰਬੂਕੇ ਵਾਂਗੂ, ਵਿਹੜਾ ਮੱਚਣ ਲਾ ਦੋ ਨੀ ਬੰਬੂਕੇ ਵਾਂਗੂ।
ਕਾਲਜ ਦੇ ਵਿੱਚ ਮੇਲਾ ਹੈ, ਜਿਵੇਂ ਮੇਲਾ ਹੁੰਦਾ ਹੈ, ਕਿਸੇ ਪਾਸੇ ਝੂਲੇ ਲੱਗੇ ਹੋਏ ਹੈ, ਟੋਂਗਾ ਹੈ, ਬੱਚੇ ਲੈ ਰਹੇ ਨੇ, ਸਟਾਲਾਂ ਲੱਗੀਆਂ ਹੋਈਆਂ ਨੇ, ਵਿਰਾਸਤ ਘਰ ਹੈ, ਉੱਥੇ ਕੁੜੀਆਂ ਗਿੱਧਾ ਪਾ ਰਹੀਆਂ, ਆਡੀਟੋਰੀਅਮ ਦੇ ਵਿੱਚ ਪਰਫਾਰਮੈਂਸਿਸ ਚੱਲ ਰਹੀਆਂ। ਮਤਲਬ ਹਰ ਕਿਤੇ ਜੋ ਭਗਵੰਤ ਮਾਨ ਜੀ ਦਾ ਸੁਪਨਾ ਸੀ ਰੰਗਲਾ ਪੰਜਾਬ, ਉਹ ਅਸੀਂ ਰੰਗਲਾ ਪੰਜਾਬ ਦਿਖਾਇਆ। ਮੈਂ ਜਿਹੜਾ ਮੇਲਾ ਧੀਆਂ ਦਾ ਸੀ, ਮੈਡਮ ਗੁਰਪ੍ਰੀਤ ਮਾਨ ਜੀ ਡਾਕਟਰ ਸਾਡੇ ਵਿੱਚ ਵਿਰਾਜੇ, ਜਿਹੜਾ ਉਹਨਾਂ ਨੂੰ ਅਸੀਂ ਇਨਵਾਈਟ ਕੀਤਾ, ਉਹ ਅਸੀਂ ਐਮਐਲਏ ਗਿਆਸਪੁਰਾ ਜੀ ਪਾਇਲ ਕੰਸਟੀਚੁਐਂਸੀ ਦੇ ਆ, ਉਹਨਾਂ ਦੇ ਮਿਸਿਸ ਦੇ ਜਿਹੜੇ ਐਫਰਟ ਸੀ, ਉਹਨਾਂ ਦੇ ਐਫਰਟ ਸਦਕਾ ਅਸੀਂ ਉਹਨਾਂ ਨੂੰ ਇਨਵੀਟੇਸ਼ਨ ਦੇ ਸਕੇ। ਜਦੋਂ ਇਨਵੀਟੇਸ਼ਨ ਦਿੱਤਾ, ਜਦੋਂ ਮੈਂ ਫੋਨ ਤੇ ਗੱਲ ਕੀਤੀ ਤਾਂ ਪਹਿਲੀ ਵਾਰ ਮੈਂ ਉਹਨਾਂ ਨੂੰ ਕਿਹਾ ਵੀ ਮਾਨ ਸਾਹਿਬ ਮੇਰੇ ਸਟੂਡੈਂਟ ਰਹੇ ਨੇ, ਤਾਂ ਉਹ ਕਹਿੰਦੇ, "ਮੈਮ, ਮੈਂ ਜ਼ਰੂਰ ਆਉਂਗੀ।" ਤਾਂ ਮਿਸਿਸ ਗਿਆਸਪੁਰਾ ਮੈਨੂੰ ਤੇ ਸਾਡੇ ਮੈਡਮ ਬਲਜੀਤ, ਜਿਹੜੇ ਇਹਨਾਂ ਦੀ ਜਠਾਣੀ ਨੇ, ਸਾਨੂੰ ਦੋਨਾਂ ਨੂੰ ਲੈ ਕੇ ਸੀਐਮ ਹਾਊਸ ਗਏ। ਉੱਥੇ ਵੀ ਸਾਡੀ ਮਿਲਣੀ ਬਹੁਤ ਅੱਛੀ ਰਹੀ। ਮੈਨੂੰ ਬਿਲਕੁਲ ਨਹੀਂ ਮਹਿਸੂਸ ਹੋਇਆ ਕਿ ਉਹ ਸੀਐਮ ਦੀ ਵਾਈਫ ਹੈ, ਫਰਸਟ ਲੇਡੀ ਆਫ ਪੰਜਾਬ ਹੈ। She is down to earth.
Hello, ਨਮਸਤੇ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੁਆ, ਤੁਸੀਂ ਦੇਖ ਰਹੇ ਹੋ Ludhiana Live। ਸੋ ਦੋਸਤੋ, ਇਸ ਵੇਲੇ ਹੈਗੇ Ludhiana ਸ਼ਹਿਰ ਦੇ ਸਰਕਾਰੀ ਕੁੜੀਆਂ ਦੇ ਕਾਲਜ ਤੇ, ਜਿੱਥੇ ਅੱਜ ਧੀਆਂ ਦਾ ਮੇਲਾ ਸੈਲੀਬ੍ਰੇਟ ਕੀਤਾ ਜਾ ਰਿਹਾ, ਬਹੁਤ ਸਾਰੀ ਐਕਟੀਵਿਟੀਜ਼ ਕੀਤੇ ਜਾ ਰਹੀਆਂ। ਤੁਹਾਨੂੰ ਦੱਸਦਾ, ਇਸ ਮੌਕੇ ਤੇ ਚੀਫ ਗੈਸਟ ਸੀਗੇ ਡਾਕਟਰ ਗੁਰਪ੍ਰੀਤ ਕੌਰ ਮਾਨ ਜੀ, ਤੇ ਇਸ ਮੌਕੇ ਤੇ ਉਹਨਾਂ ਨੇ ਕਿਸ ਪ੍ਰਕਾਰ ਦੇ ਨਾਲ ਐਕਟੀਵਿਟੀਜ਼ ਕੀਤੀਆਂ ਔਰ ਕਿੱਦਾਂ ਇੰਜੋਏ ਕੀਤਾ ਇਸ ਧੀਆਂ ਦਾ ਮੇਲਾ ਔਰ ਸਟੂਡੈਂਟਸ ਨੇ ਕੀ ਕੀ ਐਕਟੀਵਿਟੀਜ਼ ਉਹਨਾਂ ਦੇ ਸਾਹਮਣੇ ਪੇਸ਼ ਕੀਤੀਆਂ, ਆਓ ਤੁਹਾਨੂੰ ਦਿਖਾਉਂਦੇ ਹਾਂ ਹਾਈਲਾਈਟਸ।
ਮੇਰਾ ਨਾਮ ਖੁਸ਼ਮੀਤ ਕੌਰ ਹੈ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਇਸ ਤੀਜ ਦਾ ਤਿਉਹਾਰ?
ਤੀਜ ਦਾ ਤਿਉਹਾਰ ਆਪਣੇ ਕੁੜੀਆਂ ਦਾ ਤਿਉਹਾਰ ਮਨਾਇਆ ਜਾਂਦਾ ਹੈ। ਇਹ ਪੰਜਾਬੀ ਸੱਭਿਆਚਾਰ ਦਾ ਫੋਕ, ਜਿੱਦਾਂ ਕਿ ਇਹਦੇ ਵਿੱਚ ਸਾਰੇ ਫੋਕ ਪਰਫਾਰਮੈਂਸਿਸ ਹੁੰਦੀਆਂ ਨੇ, ਜਿਵੇਂ ਗਿੱਧਾ, ਭੰਗੜਾ, ਲੁੱਡੀ, ਸਾਰਾ ਕੁਝ ਕੀਤਾ ਜਾਂਦਾ ਹੈ। ਇਹ ਆਪਣੇ ਕੀ ਕਹਿੰਦੇ ਆ, ਪੰਜਾਬੀ ਧਰਮ ਨੂੰ ਯਾਦ ਰੱਖਣ ਲਈ ਤੀਆਂ ਮਨਾਈਆਂ ਜਾਂਦੀਆਂ ਨੇ ਸਾਵਣ ਦੇ ਮਹੀਨੇ ਵਿੱਚ। ਤੇ ਇਹ 'ਚ ਬਹੁਤ ਸਾਰੇ ਮਤਲਬ ਬੱਚੇ ਆਉਂਦੇ ਨੇ, ਬਹੁਤ ਵਧੀਆ ਹੁੰਦਾ ਪ੍ਰੋਗਰਾਮ, ਸਭ ਮੇਲਾ ਲਾਇਆ ਜਾਂਦਾ, ਝੂਲੇ ਲਾਏ ਜਾਂਦੇ ਨੇ, ਮਤਲਬ ਪੂਰਾ ਇੱਕ ਤਰ੍ਹਾਂ ਵਧੀਆ ਮਾਹੌਲ ਬਣਾਇਆ ਜਾਂਦਾ ਹੈ। ਅੱਜ ਗੁਰਪ੍ਰੀਤ ਕੌਰ ਮਾਨ ਜੀ ਆਏ ਸੀਗੇ ਤੇ ਉਹ ਆਏ, ਉਹਨਾਂ ਨੇ ਸਾਡੇ ਨਾਲ ਗਿੱਧਾ ਵੀ ਪਾਇਆ, ਬਹੁਤ ਸਾਰਾ ਉਹਨਾਂ ਨੇ ਤਾਰੀਫ ਕੀਤੀ ਸਾਡੀ। ਸਾਡੇ ਕੀ ਕਹਿੰਦੇ ਆ, ਆਏ ਸਾਡੇ ਵਿਰਾਸਤ ਖਾਲਸਾ ਵਿੱਚ ਆਏ, ਤੁਸੀਂ ਵੀ ਇੱਕ ਵਾਰ ਆ ਕੇ ਜ਼ਰੂਰ ਦੇਖੋ ਸਾਡੇ ਜੀਸੀਜੀ ਕਾਲਜ ਦਾ ਵਿਰਾਸਤ।
ਇੱਕ ਮਿੰਟ।
ਬੋਲੀ ਪਾਣੀ ਆ।
ਬੋਲੀ। ਇੱਕ ਮਿੰਟ, ਸਾਰਿਆਂ ਤੋਂ ਸੁਣਦੇ ਆ ਨਾ ਜੋ।
ਛੱਪੜੀ ਵਿੱਚ ਅੰਬ ਤਰਦਾ, ਛੱਪੜੀ ਵਿੱਚ ਅੰਬ ਤਰਦਾ, ਇਸ ਜੁਦਾਈ ਨਾਲੋਂ ਰੱਬ ਪੈਦਾ ਹੀ ਨਾ ਕਰਦਾ, ਇਸ ਜੁਦਾਈ ਨਾਲੋਂ ਰੱਬ ਪੈਦਾ ਹੀ ਨਾ ਕਰਦਾ। ਵਾਂਗੂ ਵਿਹੜਾ ਮੱਚਣ ਲਾ ਦੋ ਨੀ ਬੰਬੂਕੇ, ਵਿਹੜਾ ਮੱਚਣ ਲਾ ਦੋ ਨੀ ਬੰਬੂਕੇ ਵਾਂਗੂ, ਵਿਹੜਾ ਮੱਚਣ ਲਾ ਦੋ ਨੀ ਬੰਬੂਕੇ ਵਾਂਗੂ, ਵਿਹੜਾ ਮੱਚਣ ਲਾ ਦੋ ਨੀ ਬੰਬੂਕੇ ਵਾਂਗੂ।
ਜੀ ਸਰ, ਮੈਮ ਦਾ ਵਿਜ਼ਿਟ ਕਿੱਦਾਂ ਰਿਹਾ ਤੀਆਂ ਦੇ ਮੇਲੇ 'ਚ?
ਜੀ ਬਹੁਤ ਹੀ ਵਧੀਆ ਰਿਹਾ ਜੀ। ਇਹਨਾਂ ਨੇ ਮੇਲਾ ਧੀਆਂ ਦਾ ਪ੍ਰੋਗਰਾਮ ਆ, ਸਰਕਾਰੀ ਕਾਲਜ ਹੈਗਾ ਲੜਕੀਆਂ ਵਾਸਤੇ, ਤੇ ਇੱਥੇ ਇਹਨਾਂ ਨੇ ਬਹੁਤ ਹੀ ਸੋਹਣਾ ਪ੍ਰੋਗਰਾਮ, ਬਹੁਤ ਹੀ ਸੁਨੱਖਾ ਪ੍ਰੋਗਰਾਮ ਕੀਤਾ ਹੈ ਇੱਥੇ। ਤੇ ਇੱਥੇ ਕਾਲਜ ਦੀ ਜਿੰਨੇ ਵੀ ਸਟੂਡੈਂਟ ਸੀਗੇ, ਵੱਧ ਚੜ੍ਹ ਕੇ ਪਾਰਟਿਸਿਪੇਟ ਕੀਤਾ। ਤੇ ਆਪਣੇ ਜਿਹੜੇ ਆਪਣੇ CM ਸਾਹਿਬ ਦੇ ਜਿਹੜੇ ਵਾਈਫ ਸੀਗੇ, ਡਾਕਟਰ ਗੁਰਪ੍ਰੀਤ ਕੌਰ, ਉਹ ਇੱਥੇ ਮੈਡਮ ਆਏ ਸੀਗੇ ਤੇ ਉਹਨਾਂ ਨੇ ਆ ਪ੍ਰੋਗਰਾਮ ਆ ਕੇ ਇੱਥੇ ਹਾਜ਼ਰੀ ਪਾਈ ਤੇ ਬਹੁਤ ਹੀ ਵਧੀਆ ਮਾਹੌਲ ਇੱਥੇ ਰਿਹਾ ਤੇ ਸਿਕਿਉਰਿਟੀ ਵੀ ਫੁੱਲ ਪ੍ਰੂਫ ਰਹੀ, ਵਧੀਆ ਰਿਹਾ ਇੱਥੇ।
ਮੈਮ, ਕਿੱਦਾਂ ਦੀ ਰਹੀ ਅੱਜ ਦੀ ਵਿਜ਼ਿਟ ਜਿਹੜੀ ਹੈ ਤੀਆਂ ਦੇ ਮੇਲੇ ਦੇ ਵਿੱਚ ਮੈਮ ਗੁਰਪ੍ਰੀਤ ਦੀ?
ਜਿਹੜਾ ਮੇਲਾ ਧੀਆਂ ਦਾ ਸੀ, ਮੈਡਮ ਗੁਰਪ੍ਰੀਤ ਮਾਨ ਜੀ ਡਾਕਟਰ ਸਾਡੇ ਵਿੱਚ ਵਿਰਾਜੇ। ਜਿਹੜਾ ਉਹਨਾਂ ਨੂੰ ਅਸੀਂ ਇਨਵਾਈਟ ਕੀਤਾ, ਉਹ ਅਸੀਂ MLA Giaspura ਜੀ ਪਾਇਲ ਕੰਸਟੀਚੁਐਂਸੀ ਦੇ ਆ, ਉਹਨਾਂ ਦੇ ਮਿਸਿਸ ਦੇ ਜਿਹੜੇ ਐਫਰਟ ਸੀ, ਉਹਨਾਂ ਦੇ ਐਫਰਟ ਸਦਕਾ ਅਸੀਂ ਉਹਨਾਂ ਨੂੰ ਇਨਵੀਟੇਸ਼ਨ ਦੇ ਸਕੇ। ਜਦੋਂ ਇਨਵੀਟੇਸ਼ਨ ਦਿੱਤਾ, ਜਦੋਂ ਮੈਂ ਫੋਨ ਤੇ ਗੱਲ ਕੀਤੀ, ਤਾਂ ਪਹਿਲੀ ਵਾਰ ਮੈਂ ਉਹਨਾਂ ਨੂੰ ਕਿਹਾ ਵੀ ਮਾਨ ਸਾਹਿਬ ਮੇਰੇ ਸਟੂਡੈਂਟ ਰਹੇ ਨੇ, ਤਾਂ ਉਹ ਕਹਿੰਦੇ, "ਮੈਮ, ਮੈਂ ਜ਼ਰੂਰ ਆਊਂਗੀ।" ਤਾਂ ਮਿਸਿਸ ਗਿਆਸਪੁਰਾ ਮੈਨੂੰ ਤੇ ਸਾਡੇ ਮੈਡਮ ਬਲਜੀਤ, ਜਿਹੜੇ ਇਹਨਾਂ ਦੀ ਜਠਾਣੀ ਨੇ, ਸਾਨੂੰ ਦੋਨਾਂ ਨੂੰ ਲੈ ਕੇ CM house ਗਏ। ਉੱਥੇ ਵੀ ਸਾਡੀ ਮਿਲਣੀ ਬਹੁਤ ਅੱਛੀ ਰਹੀ। ਮੈਨੂੰ ਬਿਲਕੁਲ ਨਹੀਂ ਮਹਿਸੂਸ ਹੋਇਆ ਕਿ ਉਹ CM ਦੀ ਵਾਈਫ ਹੈ, ਫਰਸਟ ਲੇਡੀ ਆਫ ਪੰਜਾਬ ਹੈ। She is down to earth lady. ਫਿਰ ਉਹ ਅੱਜ ਜਿਹੜਾ ਸਾਡਾ ਤੈਅ ਟਾਈਮ ਸੀ, ਉਹਦੇ ਤੈਅ ਟਾਈਮ ਤੇ ਪਹੁੰਚੇ, ਬੜਾ ਸੋਹਣਾ ਟਾਈਮ ਬਤੀਤ ਕੀਤਾ ਉਹਨਾਂ ਨੇ। ਅੱਜ ਇੰਜੋਏ ਕੀਤਾ ਸਾਡੇ ਫੰਕਸ਼ਨ ਨੂੰ, ਸਾਡੇ ਬੱਚਿਆਂ ਨੂੰ ਆਸ਼ੀਰਵਾਦ ਦਿੱਤਾ, ਕਾਲਜ ਨੂੰ 25 ਲੱਖ ਰੁਪਇਆ ਦਿੱਤਾ ਉਹਨਾਂ ਨੇ ਆਪਣੇ ਆਡੀਟੋਰੀਅਮ ਨੂੰ ਰੈਨੋਵੇਟ ਕਰਾਉਣ ਲਈ। ਅਸੀਂ ਉਹਨਾਂ ਦੇ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਪਰਮਾਤਮਾ ਉਹਨਾਂ ਨੂੰ ਲੰਬੀਆਂ ਉਮਰਾਂ ਬਖਸ਼ੇ, ਤੰਦਰੁਸਤੀਆਂ ਬਖਸ਼ੇ, ਤਰੱਕੀਆਂ ਬਖਸ਼ੇ।
ਕਾਲਜ 'ਚ ਕੀ ਕੀ ਐਕਟੀਵਿਟੀ ਚੱਲ ਰਹੀਆਂ ਅੱਜ?
ਕਾਲਜ ਦੇ ਵਿੱਚ ਮੇਲਾ ਹੈ, ਜਿਵੇਂ ਮੇਲਾ ਹੁੰਦਾ ਹੈ, ਕਿਸੇ ਪਾਸੇ ਝੂਲੇ ਲੱਗੇ ਹੋਏ ਹੈ, ਟੋਂਗਾ ਹੈ, ਬੱਚੇ ਲੈ ਰਹੇ ਨੇ, ਸਟਾਲਾਂ ਲੱਗੀਆਂ ਹੋਈਆਂ ਨੇ, ਵਿਰਾਸਤ ਘਰ ਹੈ, ਉੱਥੇ ਕੁੜੀਆਂ ਗਿੱਧਾ ਪਾ ਰਹੀਆਂ, ਆਡੀਟੋਰੀਅਮ ਦੇ ਵਿੱਚ ਪਰਫਾਰਮੈਂਸਿਸ ਚੱਲ ਰਹੀਆਂ। ਮਤਲਬ ਹਰ ਕਿਤੇ ਜੋ ਭਗਵੰਤ ਮਾਨ ਜੀ ਦਾ ਸੁਪਨਾ ਸੀ ਰੰਗਲਾ ਪੰਜਾਬ, ਉਹ ਅਸੀਂ ਰੰਗਲਾ ਪੰਜਾਬ ਦਿਖਾਇਆ ਮੈਡਮ। ਅਤੇ ਸਸ਼ਕਤ ਨਾਰੀ ਹੋ। ਆਪ ਜੀ ਨੇ MBBS ਦੀ ਡਿਗਰੀ ਮਹਾਰਿਸ਼ੀ ਮਾਰਕੰਡੇਸ਼ਵਰ ਮੈਡੀਕਲ ਕਾਲਜ ਹਰਿਆਣਾ ਤੋਂ ਗੋਲਡ ਮੈਡਲਿਸਟ ਰਹਿ ਕੇ ਹਾਸਲ ਕੀਤੀ।
ਸਰਦਾਰ ਇੰਦਰਜੀਤ ਸਿੰਘ ਅਤੇ ਮਾਤਾ ਰਾਜ ਕੌਰ ਜੀ ਦੀ ਸਾਰਿਆਂ ਲਈ ਮਿਸਾਲ ਬਣੀ ਇਹ ਪੰਜਾਬ ਅਤੇ ਹਰਿਆਣੇ ਦੀ ਧੀ ਮੇਰੀ ਵੀ ਧੀਆਂ ਵਰਗੀ ਹੈ, ਕਿਉਂਕਿ ਮਾਨਯੋਗ CM ਸਾਹਿਬ ਮੇਰੇ ਸ਼ਹੀਦ ਊਧਮ ਸਿੰਘ ਸਰਕਾਰੀ ਕਾਲਜ ਸੁਨਾਮ ਵਿੱਚ ਵਿਦਿਆਰਥੀ ਰਹਿ ਚੁੱਕੇ ਹਨ। ਸੋ ਆਪ ਜੀ ਦੇ ਨਾਲ ਮੈਂ ਦੋਹਰਾ ਰਿਸ਼ਤਾ ਮਹਿਸੂਸ ਕਰਦੀ ਹਾਂ। ਆਪ ਜੀ ਪੰਜਾਬ ਦੀਆਂ ਧੀਆਂ ਲਈ ਆਪਣੀ ਅਕਾਦਮਿਕ, ਸਮਾਜਿਕ ਖੇਤਰ ਵਿੱਚ ਪ੍ਰਾਪਤੀਆਂ ਕਰਕੇ ਰੋਲ ਮਾਡਲ ਹੋ। ਆਪ ਜੀ ਨੇ ਮਾਨਯੋਗ ਭਗਵੰਤ ਮਾਨ ਹੋਰਾਂ ਦੀ ਇਲੈਕਸ਼ਨ ਕੰਪੇਨ ਵਿੱਚ ਜ਼ਿਕਰਯੋਗ ਮਦਦ ਕੀਤੀ ਹੈ। ਸਸ਼ਕਤ ਨਾਰੀ, ਮਾਂ, ਨਿਮਰ, ਸਹਿਜ, ਮਿਹਨਤੀ, ਅਕਾਦਮਿਕ ਖੇਤਰ ਵਿੱਚ ਮੱਲਾਂ ਮਾਰਨ ਵਾਲੇ ਡਾਕਟਰ ਗੁਰਪ੍ਰੀਤ ਕੌਰ ਮਾਨ ਜੀਓ, ਸਰਕਾਰੀ ਕਾਲਜ ਲੜਕੀਆਂ ਵਿਖੇ ਆਪ ਜੀ ਦਾ ਸਵਾਗਤ ਹੈ।
ਤੇ ਮੈਨੂੰ ਬੜਾ ਦੁੱਖ ਲੱਗਣਾ ਸੀ, ਮੈਂ ਆਪਦੇ ਪਿਆਰੇ ਪਿਆਰੇ ਬੱਚਿਆਂ ਨੂੰ, ਪਿਆਰੀਆਂ ਪਿਆਰੀਆਂ ਧੀਆਂ ਨੂੰ ਮਿਲ ਨਹੀਂ ਸਕੀ। ਇੰਨਾ ਵਧੀਆ ਅੱਜ ਦਾ ਪ੍ਰੋਗਰਾਮ ਉਲੀਕਿਆ, ਸਾਰਾ ਪੁਰਾਣਾ ਸੱਭਿਆਚਾਰ, ਆਪਣੇ ਰੀਤੀ ਰਿਵਾਜ, ਆਪਣੇ ਦਾਜ ਦਾ ਸਮਾਨ, ਜੋ ਵੀ ਚੌਂਕਾ ਚੁੱਲ੍ਹਾ ਪੁਰਾਣੇ ਪਿੰਡ ਹੁੰਦੇ ਸੀ, ਇੰਨੀ ਵਧੀਆ ਤਰ੍ਹਾਂ ਸਾਂਭ ਸੰਭਾਲ ਕੀਤੀ ਹੋਈ ਹੈ ਕਾਲਜ ਨੇ। ਮੈਂ ਇਹੋ ਜਿਹਾ ਕਿਤੇ ਵੀ ਨਹੀਂ ਦੇਖਿਆ। ਸਾਰੀ ਥਾਵਾਂ ਤੇ ਜਾਂਦੇ ਹਾਂ, ਪਰ ਬਹੁਤ ਹੀ ਟੈਂਪਰੇਰੀ ਸਟਰਕਚਰ ਹੁੰਦਾ, ਪਰ ਜੋ ਅੱਜ ਇੱਥੇ ਦੇਖਿਆ, ਮਨ ਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ ਇਹ ਵੀ ਚੀਜ਼ਾਂ ਸਾਂਭ ਕੇ ਰੱਖੀਆਂ ਹੋਈਆਂ। ਸੋ ਇਹਦੇ 'ਚ ਸਾਰੇ ਸਟਾਫ ਦਾ ਤਾਂ ਹੱਥ ਹੈ ਹੀ ਹੈ, ਮੈਨੂੰ ਲੱਗਦਾ ਬੱਚਿਆਂ ਦਾ ਆਪ ਦਾ ਬਹੁਤ ਯੋਗਦਾਨ ਹੁੰਦਾ ਹੈ ਤੇ ਬੱਚਿਆਂ ਦਾ ਇੰਟਰਸਟ ਹੋਏ ਤਾਂ ਹੀ ਇਹ ਚੀਜ਼ਾਂ ਕੈਰੀ ਫਾਰਵਰਡ ਹੁੰਦੀਆਂ, ਤਾਂ ਹੀ ਅਸੀਂ ਆਪਣਾ ਸੱਭਿਆਚਾਰ, ਅਸੀਂ ਆਪਣੇ ਤਿਉਹਾਰ, ਅੱਜ ਧੀਆਂ ਦਾ ਮੇਲਾ ਕਰਾਇਆ। ਮੈਮ ਕਹਿੰਦੇ ਕਰਾਉਣਾ ਤਾਂ ਤੀਆਂ ਦਾ ਸੀਗਾ, ਪਰ ਅਸੀਂ ਥੋੜੇ ਲੇਟ ਹੋ ਗਏ, ਧੀਆਂ ਦਾ ਮੇਲਾ ਕਰਾਤਾ। ਮੈਨੂੰ ਲੱਗਦਾ ਹਰ ਦਿਨ ਹੀ ਧੀਆਂ ਦਾ ਦਿਨ ਹੁੰਦਾ ਹੈ, ਕੋਈ ਸਿਰਫ ਤੀਆਂ ਦਾ ਮੇਲਾ ਨਹੀਂ ਹੈਗਾ ਵੀ ਤੀਆਂ ਦੇ ਮਹੀਨੇ 'ਚ ਹੀ ਆਪਾਂ ਇਹ ਫੈਸਟੀਵਲ ਮਨਾਉਣਾ ਹੈ। ਹਰ ਦਿਨ ਹੀ ਧੀਆਂ ਦਾ ਦਿਨ ਹੈ। ਜਿੰਨੀਆਂ ਅੱਜ ਦੇ ਦੌਰ 'ਚ ਧੀਆਂ ਮੱਲਾਂ ਮਾਰ ਰਹੀਆਂ, ਤੁਸੀਂ ਆਪ ਦੇਖ ਰਹੇ ਹੋ, ਅੱਜ ਵੀ ਹਾਕੀ ਟੀਮ 'ਚ ਆਪਣੀਆਂ ਕੁੜੀਆਂ ਪਰਫਾਰਮ ਕਰ ਰਹੀਆਂ ਨੇ। ਬਹੁਤ ਵੇਟ ਲਿਫਟਿੰਗ 'ਚ ਜਿਹੜੀਆਂ ਚੀਜ਼ਾਂ ਆਪਾਂ ਅਕਸਰ ਸੁਣਦੇ ਸੀਗੇ ਕਿ ਮੈਨਸ ਓਰੀਐਂਟਡ ਨੇ ਜੀ, ਇਹ ਬੰਦੇ ਕਰਦੇ ਨੇ ਜਾਂ ਸਿਰਫ ਮੁੰਡਿਆਂ ਤੱਕ ਸੀਮਿਤ ਹੁੰਦੀਆਂ ਸੀ, ਉਹ ਚੀਜ਼ਾਂ 'ਚ ਵੀ ਅੱਜ ਸਾਡੀਆਂ ਧੀਆਂ ਨੇ ਜਿਹੜੀਆਂ ਉਹ ਮੱਲਾਂ ਮਾਰ ਰਹੀਆਂ ਨੇ, ਬੜੇ ਵੱਡੇ ਵੱਡੇ ਕੰਪੀਟੀਸ਼ਨ ਜਿੱਤ ਰਹੀਆਂ ਨੇ।
ਬਹੁਤ ਵਧੀਆ ਗੱਲ ਹੈ, ਕਿਉਂਕਿ ਜਿਹੜੀ ਆਪਾਂ ਇਕੁਐਲਿਟੀ ਦੀ ਗੱਲ ਕਰਦੇ ਸੀ, ਆਪਾਂ ਉਧਰ ਵੱਧ ਰਹੇ ਹਾਂ। ਮੈਂ ਨਹੀਂ ਕਹਿੰਦੀ ਕਿ ਅੱਜ ਸਾਡਾ ਸਮਾਜ ਇਕੁਅਲ ਹੋ ਗਿਆ, ਅਜੇ ਵੀ ਸਾਨੂੰ ਕਿਤੇ ਨਾ ਕਿਤੇ ਪਿੱਛੇ ਕੰਸੀਡਰ ਕੀਤਾ ਜਾਂਦਾ ਹੈ। ਪਰ ਇਹੋ ਜਿਹੀਆਂ ਇੰਸਟੀਟਿਊਟਸ ਜਿਹੜੇ ਨੇ, ਇਹੋ ਜਿਹੇ ਟੀਚਰਸ, ਇਹੋ ਜਿਹੀ ਫੈਕਲਟੀ ਜਿਹੜੀ, ਇਹੀ ਆਪਾਂ ਧੀਆਂ ਨੂੰ, ਆਪਣੇ ਗਰਲਜ਼ ਐਜੂਕੇਸ਼ਨ ਨੂੰ ਜਿਹੜੀ ਉਹ ਪ੍ਰਮੋਟ ਕਰ ਸਕਦੇ ਨੇ। ਧੀਆਂ 'ਚ ਹਰ, ਮੈਨੂੰ ਲੱਗਦਾ ਹੈ, ਕਿੱਤੇ 'ਚ, ਹਰ ਫੀਲਡ 'ਚ ਕਿਤੇ ਮੁੰਡਿਆਂ ਤੋਂ ਬਹੁਤ ਜ਼ਿਆਦਾ ਅੱਗੇ ਨੇ। ਮੈਨੂੰ ਅੱਜ ਹੀ ਦੱਸ ਰਹੇ ਸੀਗੇ ਕਿ ਐਸਡੀਐਮ ਮੈਡਮ ਵੀ ਸਾਡੇ ਸੰਗਰੂਰ ਤੋਂ ਹੀ ਨੇ, ਪੰਜਾਬ ਦੀ ਧੀ ਹੈ ਜਿਹੜੀ ਆਈਏਐਸ ਸਿਲੈਕਟ ਹੋਈ ਹੈ ਪਿੱਛੇ ਜੇ ਲਾਸਟ ਬੈਚ 'ਚ। ਸੋ ਇਹੋ ਜਿਹੀਆਂ ਮੱਲਾਂ ਆਪਣੇ ਪੰਜਾਬ ਦੀਆਂ ਧੀਆਂ ਮਾਰ ਰਹੀਆਂ ਨੇ। ਤੁਸੀਂ ਦੇਖਿਆ ਹੋਊਗਾ ਡੀਸੀ ਮੈਡਮ ਸਾਕਸ਼ੀ ਮੈਡਮ ਨੇ, ਉਹ ਵੀ ਇੱਕ ਧੀ ਨੇ। ਸੋ ਸਾਡੀਆਂ ਧੀਆਂ ਡੀਸੀ, ਐਸਡੀਐਮ, ਐਸਐਸਪੀ, ਇਹੋ ਜਿਹੇ ਵੱਡੇ ਵੱਡੇ ਅਹੁਦਿਆਂ ਤੇ ਲੱਗ ਰਹੀਆਂ ਨੇ। ਆਪਾਂ ਕਿਸੇ ਤੋਂ ਘੱਟ ਨਹੀਂ ਹੈਗੇ। Don't consider yourself to be less from anybody.
ਸੋ ਦੋਸਤੋ, ਤੁਸੀਂ ਦੇਖ ਰਹੇ ਸੀ ਸਰਕਾਰੀ ਕਾਲਜ ਕੁੜੀਆਂ ਤੋਂ ਧੀਆਂ ਦਾ ਮੇਲਾ। ਸੋ ਅਸੀਂ ਆਸ ਕਰਦੇ ਹਾਂ ਕਿ ਤੁਹਾਨੂੰ ਸਾਡਾ ਦਾ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana ਦੇ ਪੇਜ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗਿਆ ਸੋ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਧਰਮਾ ਅਰੋੜਾ ਦੇ ਨਾਲ ਹਰਦੀਪ ਦੂਆ ਨੂੰ ਦਿਓ ਇਜਾਜ਼ਤ। ਧੰਨਵਾਦ ਅਤੇ ਜੁੜੇ ਰਹੋ Ludhiana Live ਦੇ ਨਾਲ।